ਆਨੰਦਪੁਰ ਸਾਹਿਬ ਚੱਲੇ ਆ ਬਈ, ਲੰਗਰ ਤੇ ਪ੍ਰਸਾਦਾ ਛਕਣ ਬੰਦੇ ਖੜੇ ਆ। ਆ ਬੈਠੇ ਆ ਚਾਚੇ ਹੋਣੀ, ਉਹ ਪਏ ਆ ਬੈਗ ਬੂਗ। ਆ ਪਹੁੰਚ ਗਏ ਬਾਈ ਹਜ਼ੂਰ ਸਾਹਿਬ। ਆ ਨੌਜਵਾਨ ਬੈਠੇ ਆ, ਪਹੁੰਚ ਗਏ ਸਾਰੇ ਜਾਣੇ। ਮੱਥਾ ਟੇਕਣ ਬਾਬੇ ਦੇ ਆਏ ਆ, ਨਾਲੇ ਸੇਵਾ ਕਰਨ।
ਵਾਹਿਗੁਰੂ।
ਆ ਸਾਰੇ ਛੋਟੇ ਭੰਮੀਪੁਰੇ ਦੇ ਮੁੰਡੇ ਆ। ਆ ਦੇ ਸਾਰੇ ਥੱਕੇ ਹਾਰੇ ਆਏ ਆ, ਇਹ ਮੋਟਰਸਾਈਕਲਾਂ ਤੋਂ ਬੈਠੇ ਹੀ ਆ।
ਅਜੇ ਆ ਕੇ ਪਏ ਆ, ਰੈਸਟ ਕਰਦੇ ਆ।
ਉਹ ਬੈਠੇ ਆ, ਪਏ ਆ, ਉਹ ਘੋਗੀ ਹੋਣੀ ਪਏ ਆ, ਧੋਬੀ ਹੋਣੀ।
ਟੇਢਾ ਹੋ ਗਿਆ।
ਨਾਲ ਹੀ ਬਹਿਣ।
ਨਹੀਂ, ਨਿਕਾਹ ਨਹੀਂ ਕਰਦੀ।
ਕੀ ਪਾਇਆ ਅੱਖਾਂ 'ਚ ਓਏ?
ਆਹ ਦਵਾਈ ਆਪਣੀ ਬਣਾਈ ਆਪਦੀ ਦੇਸੀ ਦਵਾਈ।
ਦੇਸੀ।
ਇਹ ਤਾਂ ਊਂ ਟੈਗ ਇਹ ਚ ਪਾਈ ਹੋਈ ਐ ਸ਼ੀਸ਼ੀ ਚ।
ਹੋਰ ਬਾਈ ਗੋਰੇ, ਕੀ ਹਾਲ ਨੇ? ਦਵਾਈ ਪਾ ਰਹੇ ਹੋ ਗੋਰੇ ਦੇ ਵੀ?
ਧੌਣ ਤਾਂ ਨੀਵੀਂ ਕਰ ਭੈਣ ਨੇ।
ਓਏ ਗਾਲ ਨਹੀਂ ਕੱਢਣੀ।
ਉਹ ਸੌਰੀ ਸੌਰੀ, ਤੂੰ ਲਾ ਦੀ।
ਤੂੰ ਤਾਂ ਨਹੀਂ ਲੱਗਣੀ ਤਾਂ ਐਂ ਜਾਊ।
ਨਾਲ ਹੀ ਗੋਰੇ ਬਹਿਮੀ ਨੇ ਦਵਾਈ ਪਵਾਈ।
ਆ ਗਿਆ ਜੀ, ਚਿੱਟੀ ਜੀ ਹੋ ਰਹੀ।
ਉਹੀ ਕਰਦਾ ਲਾਉਂਦੀ ਆ, ਤੂੰ ਪਾਉਣੀ ਕਰ ਜੀ।
ਆ ਬਾਈ।
ਜੱਸੇ ਨੇ ਸਾਰਿਆਂ ਨੂੰ ਰਵੈਦ ਪਾਈ।
ਨਹੀਂ ਨੱਚਦੀ, ਉਹ ਊਂ ਹੀ ਆ।
ਨਾਲ ਹੀ ਰਹਿੰਦੇ ਜੱਸੇ ਨੇ ਸਾਰਿਆਂ ਨੂੰ ਰਵੈਦ ਪਾਈ ਓਏ।
ਪਵਨ ਪੁੱਤਰ ਕੀ ਕਹਿੰਦਾ?
ਮੈਂ ਕਿਹਾ ਜੱਸੇ ਨੇ ਸਾਰਿਆਂ ਨੂੰ ਦਵਾਈ ਦੀ ਰਵੈਦ ਪਾਈ।
ਦਵਾਈ ਦੀ ਜਿਹੜੇ ਉੱਤੇ ਕਰਦਾ ਕਰਦਾ ਹੁੰਦਾ ਉੱਤੋਂ ਵੀ ਸਾਫ ਕਰ ਕੋਰੇ ਹੁੰਦੀ ਹੈ ਨਾ, ਇੱਕ ਰੜਤੀ ਮਾਰ ਕੇ ਥੱਲੇ ਲਾ ਦੇਣੀ ਸਾਰਾ ਕੁਝ।
ਰਵੈਦ ਪਾਈ। ਚਲੋ ਯਾਰ, ਨਹਾ ਨੂੰ ਲੋ। ਆ ਮੇਰੇ ਬੰਨੀ ਕਰੀ ਰੱਖਣਾ।
ਕੋਈ ਸਾਫ ਹੀ ਕਰਨਾ, ਨਾਰਮਲ ਆ। ਲਾਲੀ ਚੱਕ ਦੇਣੀ ਅੱਖਾਂ ਚੋਂ।
ਦੇਖੋ ਚੜਾਈ, ਸਿੱਧੀ ਚੜਾਈ ਆ। ਓ ਵਾਹਿਗੁਰੂ ਜੀ। ਆਣ ਫੇਰ ਸਹਿੰਦੀ ਸਹਿੰਦੀ ਚੜਾਈ ਆ ਗਈ।
ਛੱਡ ਜਾਂਦਾ।
ਪ੍ਰਸਾਦਾ। ਉਹ ਚੜਾਈ ਆ ਗਈ, ਉਦੋਂ ਬਾਅਦ ਤਾਂ ਜਾ ਕੇ ਗੁਰਦੁਆਰੇ ਸਾਹਿਬ ਆ। ਦੇਖੋ ਇਕੱਠ ਅੱਜ ਮੰਡਲੀ ਸਾਹਿਬ, ਜਿੱਥੇ ਕਰਦੇ ਹੁੰਦੇ ਆ ਕੱਪੜੇ ਜਮ੍ਹਾਂ ਕਰਾਉਂਦੇ।
ਸਾਡੇ ਸ਼ਹੀਦ ਯੋਧਿਆਂ ਦੀਆਂ।
ਹਾਂ, ਇਹ ਸਾਡੇ ਸ਼ਹੀਦ ਯੋਧਿਆਂ ਦੀਆਂ ਫੋਟੋਆਂ।
ਭਾਈ ਜਗਤਾਰ
ਦੀਪ ਸਿੰਘ ਹੁਣੀ, ਭਾਈ ਜਗਤਾਰ ਹਵਾਰਾ, ਆ ਹੋ ਗਏ ਜਰਨੈਲ ਬਾਬਾ ਸੰਤ ਭਿੰਡਰਾਂ ਵਾਲੇ,
ਭਾਈ ਤੂਫਾਨ ਸਿੰਘ ਤੇ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ, ਭਾਈ ਗੁਰਬਚਨ ਸਿੰਘ ਮਾਨੋ ਜੈ ਜੀ, ਸ਼ਹੀਦ ਜਨਰਲ ਸੁਬੇਗ ਸਿੰਘ ਜੀ,
ਹਾਂ, ਉਹ ਉੱਪਰਲੇ ਦੇਖ ਨਾ ਬਾਬੇ।
ਸ਼ਹੀਦ ਭਾਈ ਅਮਰੀਕ ਸਿੰਘ ਜੀ।
ਆਹ ਦੁਕਾਨਾਂ ਬਈ ਬਾਬਿਆਂ ਦੀਆਂ। ਸ੍ਰੀ ਸਾਹਿਬ ਮਿਲਦੇ ਆ, ਸ੍ਰੀ ਸਾਹਿਬ ਇੱਥੋਂ। ਚੜ੍ਹਾਈ ਬਹੁਤ ਉੱਚੀ ਆ, ਚੜ੍ਹਾਈ ਬਾਹਲੀ ਵੀ ਨਹੀਂ, ਜਾਣੀ ਕਿ ਸੰਜੀਨ ਦੀ ਵਾਹਵਾ ਪੈ ਜਾਂਦੀ ਆ। ਹੋ ਜਾਂਦੇ ਆ ਉਹ ਤਾਂ, ਭੱਜੇ ਹੀ ਜਾਂਦੇ ਆ ਯਾਰ ਉਹ ਤਾਂ।
Holla mohalla ਆਨੰਦਪੁਰ ਦਾ ਦੇਖੋ ਜੀ, ਗੁਰਦੁਆਰਾ ਕਿੰਨਾ ਸੋਹਣਾ ਲੱਗਦਾ।
Holla mohalla ਆਨੰਦਪੁਰ ਦਾ ਕਹਿੰਦਾ ਦੇਖੋ ਜੀ।
ਦੇਖੋ ਗੁਰਦੁਆਰਾ ਕਿੰਨਾ ਸੋਹਣਾ ਲੱਗਦਾ।
ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ।
ਆ ਦੁਕਾਨਾਂ ਲੱਗੀਆਂ ਇੱਧਰ ਸਾਈਡਾਂ ਤੇ। ਆ ਆ ਜਾਂਦਾ ਸਰੋਵਰ ਆ ਜਾਂਦਾ ਇੱਧਰ।
ਮੇਲੇ 'ਚ ਦੁਕਾਨਾਂ ਹੀ ਹੁੰਦੀਆਂ। ਹਾਂਜੀ।
ਆ ਸਰੋਵਰ ਸਾਹਿਬ ਆ ਇੱਧਰ ਨਹਾਉਣ ਵਾਸਤੇ, ਤੜਕੇ ਨਹਾ ਕੇ ਆਨੰਦ।
ਜਿਹੜੇ ਉਹ ਤਾਂ ਬਲਬ ਲੱਗੇ ਆ ਨਾ, ਉਹ ਜ਼ੀਰੋ ਵਾਟ ਦੇ ਨਹੀਂ, ਉਹ ਵੱਡੇ ਨਹੀਂ ਹੁੰਦੇ 50 ਲੱਗੇ ਆ
ਆ ਦੇ ਕਿਹੜੇ
ਜਿਹੜੇ ਉਹ ਤਾਂ ਗੌਰਮਿੰਟ ਦੇ ਲੱਗੇ ਆ।
ਵੱਡੇ ਹੋਣਗੇ।
ਹਾਂ, ਵੱਡੇ। ਪਵਨ, ਵੀਡੀਓ ਚੰਗੀ ਨਾ ਬਣ ਜੇ, ਕੋਈ ਹੱਥ ਚੋਂ ਫੜ ਕੇ ਲੈ ਜਾਂਦੇ ਇੱਥੇ, ਉਹ ਨਾ ਫਲੈਕਸੀ ਹੀ ਰਹਿ ਜਾਣਾ।
ਆਹੋ, ਭੱਜੇ ਜਾਂਦੇ ਆ। ਜ਼ੂਮ ਕਰੀਏ ਨਾ,
ਹੁਣ ਤਾਂ ਨੇੜ ਆ ਗਏ, ਹੁਣ ਜ਼ੂਮ ਕੀ ਕਰੇਗਾ?
ਹੁੰਦਾ ਹੀ ਨਹੀਂ।
ਕੀ ਹੋ ਗਿਆ?
ਕਿਤੇ ਜਿਹੜਾ ਜ਼ੂਮ ਕਰਨ ਵਾਲੇ ਆ,
ਆਹੋ ਭੈਣ ਚੋ,
ਕਿਤੇ ਮੈਂ ਕਰਨ ਵਾਲੀ।
ਉਹ ਸਰਿਆ ਪਿਆ ਪੀਤੋ ਦਾ।
ਨਹੀਂ ਨਹੀਂ, 1 ਮਿੰਟ ਦੀ ਹੋ ਗਈ ਵੀਡੀਓ। ਦੁਕਾਨਾਂ
ਬਲੌਗ ਵਾਲਾ ਵੱਡਾ ਨਹੀਂ ਬਣਾਈਦਾ ਹੁੰਦਾ।
ਬਾਹਲਾ ਬਲੌਗ ਥੋੜੀ ਬਣਾਈ ਦੇ ਆਪਾਂ ਤਾਂ, ਉਹ ਪਾਈ ਦੇ ਸਟੋਰੀਆਂ ਨਿੱਕੀਆਂ ਨਿੱਕੀਆਂ।
ਹਾਂ, ਭੋਲੇ, ਉਹ ਵੀ ਗੁਰਦੁਆਰਾ ਦੇਖਣ ਵਾਲਾ ਓਏ, ਨਾਨਕ ਮੱਤਾ ਉੱਤਰਾਂਚਲ ਦੇ ਵਿੱਚ ਆ। ਇੱਕ ਉਹਦਾ ਬੋਲੀ ਸਾਹਿਬ ਆ, ਉਹ ਵੀ ਸਮੁੰਦਰ ਹੀ ਆ ਉਹ।
ਇਕੱਠ ਬਹੁਤ ਆ ਅੱਗੇ ਬਈ।
ਇਹਦਾ ਕਿਹੜਾ ਪੱਗਾਂ ਹੀ ਪੱਗਾਂ ਦਿਖਣੀਆਂ ਕੱਲ ਨੂੰ ਤੂੰ ਪਰਸੋਂ ਨੂੰ।
ਆ ਇੱਧਰ ਚੰਡੋਲ ਸਾਹਿਬ, ਚੰਡੋਲ ਚੰਡੋਲ ਸਾਹਿਬ
ਭੋਲੇ ਪਿਰਤਵਾਲ ਕਹਿੰਦਾ ਇੱਧਰ ਚੰਡੋਲ ਸਾਹਿਬ, ਚੰਡੋਲ ਸਾਹਿਬ। ਓਏ ਬਸ ਆ, ਬਾਹਲੀ ਨਹੀਂ ਮੂੜ ਵੀਡੀਓ ਬਣਾਈ ਦੀ ਹੁੰਦੀ। ਓਏ ਉਹਦੇ ਭੋਲੇ ਫੋਨ ਡਿੱਗਿਆ ਪਿਆ ਓਏ।
ਕਵਰ ਆ। ਹਾਂ।
ਇੱਥੇ ਫੋਟੋ ਨਾ ਖਿੱਚਾਂ ਇੱਕ ਭੋਲੇ, ਆ ਜਾ ਓਏ। ਕਰ ਓਏ।
ਦੀਵਾਨ ਗੁਰਸਿੱਖਾਂ ਦੀ ਸੰਗਤ ਤੇ ਉਹਨਾਂ ਵਾਲਾ ਜੀਵਨ ਆਪ ਕਿਰਪਾ ਕਰਕੇ ਬਖਸ਼ੋ। ਇਹ ਵੀ ਆਪ ਜੀ ਦਾ ਆਪਣੀ ਸੰਗਤ ਚ ਮਿਲਣਾ ਹੈ। ਜੇ ਗਰੀਬ ਨਵਾਜ ਸੰਗਤ ਮਿਲਾ ਦਿੱਤੀ ਹੈ, ਜੇ ਮਹੱਲੇ ਦੇ ਦਰਸ਼ਨ ਕਰਵਾ ਦਿੱਤੇ ਜੇ, ਤੇ ਕਿਰਪਾ ਕਰੋ ਆਪਣੇ ਖਾਲਸਾ ਪੰਥ, ਜੇ ਸਾਨੂੰ ਅਜੇ ਅੰਮ੍ਰਿਤ ਦੀ ਦਾਤ ਨਹੀਂ ਪ੍ਰਾਪਤ ਹੋਈ, ਬੇਨਤੀ ਕਰੀਏ ਗਰੀਬ ਨਵਾਜ ਆਪ ਕਿਰਪਾ ਕਰਕੇ ਅੰਮ੍ਰਿਤ ਦੀ ਦਾਤ ਬਖਸ਼ ਦਵੋ, ਸਾਡੇ ਤੇ ਕਿਰਪਾ ਕਰ ਦਵੋ, ਅਸੀਂ ਵੀ ਸੰਸਾਰ ਤੇ ਆਪ ਜੀ ਦੇ ਧੀਆਂ ਪੁੱਤਰੋ ਕਰਕੇ ਜੀਏ। ਗਰੀਬ ਨਵਾਜ ਜੀ ਆਪ ਕਿਰਪਾ ਕਰੋ, ਸਾਨੂੰ ਮੇਲ ਲੈਣਾ ਕਰੋ ਜੀ।
ਚਾਰ ਕੁੰਟ ਦਹਿ ਦਿਸ ਭ੍ਰਮੇ।
ਜੇ ਗਰੀਬ ਨਵਾਜ ਪੁੱਛ ਲੈਣ, ਭਾਈ ਸਿੱਖਾ ਐਡਾ ਕਾਹਲਾ ਕਿਉਂ ਪੈਣਾ, ਕੀ ਕਾਰਨ? ਮਹਾਰਾਜ ਅੱਗੇ ਹੀ ਚਾਰ ਕੁੰਟ, ਚਾਰ ਕੁੰਟ ਕੀ ਚਾਰ ਖਾਣੀਆਂ, ਅੰਡਜ, ਜੇਰਜ, ਸੇਤਜ ਤੇ ਉਤਭੁਜ।
ਉਹਨਾਂ ਵਿੱਚ ਦਹਿ ਦਿਸ ਭਰਮੇ। ਸੋ ਦਸਾਂ ਹੀ ਇੰਦਰੀਆਂ ਦੇ ਜਿਹੜੇ ਵਿਸ਼ੇ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿ, ਉਹਨਾਂ ਵਿੱਚ ਭਰਮਦੇ ਭਰਮਦੇ ਥੱਕ ਗਏ ਹਾਂ ਜੀ।
ਥੱਕ ਆਏ ਪ੍ਰਭ ਕੀ ਸਾਮ।
ਥੱਕ ਕਰਕੇ ਆਪ ਜੀ ਦੀ ਸ਼ਾਮ, ਆਪ ਜੀ ਦੀ ਸ਼ਰਨ ਗ੍ਰਹਿਣ ਕੀਤੀ ਹੈ, ਆਪ ਕਿਰਪਾ ਕਰੋ ਜੀ।
ਧੇਨ ਦੁਧੈ ਤੇ ਬਾਹਰੀ।
ਮਹਾਰਾਜ ਜਿਵੇਂ ਧੇਨ ਨਾਮ ਹੈ ਗਊ ਦਾ, ਜੇ ਗਰੀਬ ਨਵਾਜ ਧੇਨ।
ਏਸੀ ਟਰਾਲੀਆਂ ਵੀਰੇ, ਆ ਦੇਖੋ ਏਸੀ ਟਰਾਲੀਆਂ, ਹਰੇਕ ਟਰਾਲੀ 'ਚ ਏਸੀ ਲੱਗਿਆ। ਸੋਹਣੀਆਂ ਸੁਨੱਖੀਆਂ ਟਰਾਲੀਆਂ ਬਣਾਈਆਂ ਹੋਈਆਂ। ਦੂਰੋਂ ਦਰਾਡੇ ਹੁੰਦੇ ਆ ਬੰਦੇ ਤੇ ਇੱਧਰ ਖੜਦੇ ਆ ਕੇ।
ਵਾਹਿਗੁਰੂ ਗੁਰੂ ਦਾ ਲੰਗਰ ਛਕ ਕੇ ਜਾਣਾ ਵਾਹਿਗੁਰੂ ਜੀ।
ਦੇ ਟਰੈਕਟਰ ਕਿੰਨਾ ਖੜਾ ਇੱਧਰ, ਇੱਧਰ ਬਾਹਲੇ ਵਧੀਆ ਖੜੇ ਆ। ਪੁਰਾਣਾ 735 ਹੋਲੈਂਡ ਜਹਾਜ਼ ਵਾਲੇ ਟਾਇਰਾਂ ਵਾਲਾ। ਆਹ ਇੱਧਰ ਦੇ ਕਿੰਨੀ ਸੋਹਣੀ ਟਰਾਲੀ ਆ, ਦੇਖੋ ਟਰਾਲੀ। ਉਹ ਟਰਾਲੀ ਦੇਖ ਲਾ, ਤੇਰੇ ਵਾਲਾ ਇਹਦੇ ਨਾਲ ਦਾ ਭਾਊ ਆ ਮੱਝ ਵਾਲੇ ਇਹ। ਉਹਦੇ ਮੁੰਡਿਆਂ ਦੇ ਪੱਗਾਂ ਦੇ ਕੋਲ ਬੰਨੀਆਂ, ਇਹ ਮੱਝ ਵਾਲੇ ਭਾਊ ਆ। ਬਸ ਹੁਣ ਨਿਕਲ ਚੱਲਦੇ ਆ, ਉਧਰ ਹੀ ਨਿਕਲ ਜਾਣਾ ਆਪਾਂ, ਹੀ ਉੱਤਰ ਚੱਲੋ। ਜੀਪ ਦੇਖ ਟਰਾਲੀਆਂ ਦੇਖੋ ਤੂੰ ਕਿੰਨੀਆਂ ਸੋਹਣੀਆਂ ਬਣਾਈਆਂ ਹੈ। ਹਰੇਕ ਟਰਾਲੀ 'ਚ ਏਸੀ ਲੱਗਿਆ ਵਿਆ। ਦੇਖ ਲਾ ਕਿੰਨਾ ਲੋਡ ਪਿਆ ਉਤਾਰਾਂ ਤੋਂ, ਕਿੱਥੋਂ ਜੋੜ ਲਾਏ ਇਹਨਾਂ ਦੇ। ਆਜ ਤੋਂ ਲਾਈ ਫਿਰਦੇ ਲਾਈਟਾਂ ਵਾਲੀਆਂ ਤੋਂ ਏਸੀ ਚਲਾਉਣ ਨੂੰ। ਏਸੀ ਚੱਲੀ ਜਾਂਦੇ ਯਾਰ, ਦੇਖ ਲੈ ਲੈ ਕਿਤੇ ਵਿੰਡੋ ਏਸੀ, ਕਿਤੇ ਕੋਈ। ਟਰਾਲੀਆਂ 'ਚ ਊਂ ਵੀ ਗਰਮੈਸ਼ ਬਹੁਤ ਮਾਰਦੀ ਆ।
Holla mohalla ਜੀ ਨਿਕਲ ਰਿਹਾ ਗਾ, ਸੰਗਤ
ਨਿਹੰਗ ਨਗਾਰਿਆਂ ਨਾਲ ਆ ਰਹੇ ਆ, ਦੇਖੋ
ਸੰਗਤ ਆ ਰਹੀ ਆ ਸਾਰੀ, ਦੇਖ ਰਹੀ ਆ ਜੀ।
ਸਾਰੀ ਬਣਾ ਟਕਾ ਕੇ, ਟਕਾ ਕੇ ਉਧਰ ਬਣਾ ਨਗਾਰਿਆਂ ਵਾਲੇ।
ਆਹ ਬਾਈ
ਇੱਥੇ ਖੜ ਜਾ ਓਏ।
ਬੋਲ ਕੇ ਪਾ ਵੀ ਸਿੰਘ ਨਗਾਰਿਆਂ ਨਾਲ ਆਉਂਦੇ ਜਥੇ।
ਆ ਖੜੀ ਅੱਜ ਸੰਗਤ ਦਰਸ਼ਨ ਕਰ ਰਹੀ ਹੋਲੇ ਮਹੱਲੇ ਦੇ ਜੀ।
ਬਿਨੇ ਗਾਉਂਦੇ ਜਥੇ ਹੁੰਦੇ ਆ।
ਜੱਥੇ ਪਹੁੰਚ ਰਹੇ ਆ ਜੀ ਨਿਹੰਗਾਂ ਦੇ, ਉਧਰ ਜਾ ਕੇ ਕਿਤਾਬਾਂ ਜੋ ਦਿਖਾਉਣਗੇ ਜੀ।
ਰਾਹ ਜਾਮ ਆ, ਰਾਹ ਬੰਦ ਕੀਤਾ ਪਿਆ।
ਰਸਤਾ ਬੰਦ ਆ, ਬਹੁਤ ਜ਼ਿਆਦਾ ਇਕੱਠ ਆ, ਇਕੱਠ ਬਹੁਤ ਜ਼ਿਆਦਾ ਹੈ।
2 ਵੱਜਣ ਵਾਲੇ ਆ, ਸਵੇਰ ਦਾ ਚੱਲੀ ਜਾਂਦਾ ਆਨੰਦਪੁਰ ਦਾ ਮੇਲੇ ਦਾ ਇੰਨਾ ਇਕੱਠ ਆ।
ਹੋਲਾ ਮਹੱਲਾ ਚੱਲ ਰਿਹਾ ਸਵੇਰ ਦਾ ਜੀ। ਆਹ ਦੇਖੋ
ਆਹ ਦੇਖੋ, ਐ ਨਗਾਰੇ ਹੁੰਦੇ ਆ ਢੋਲਾਂ ਦੇ, ਟਰੈਕ ਲੱਗੀਆਂ ਹੋਈਆਂ ਗੱਡੀਆਂ ਦੇ ਉੱਤੇ ਸਪੀਕਰ।
ਅਕਾਲ
ਨਿਹੰਗਾਂ ਦੇ ਪੂਰੇ ਜੋਸ਼ ਵਿੱਚ ਆਉਂਦੇ ਹੋਏ।
ਪੂਰੇ ਜੋਸ਼ 'ਚ ਨੇ ਸਵੇਰ ਦੇ ਹੋਲੇ ਮਹੱਲੇ ਕਰਕੇ।
ਆਰੰਭ ਹੋ ਚੁੱਕਿਆ ਹੈ, ਮਹੱਲੇ ਨੂੰ ਰਾਹ ਦਿੱਤਾ ਜਾਵੇ। ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ, ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਉੱਥੇ ਖੜਾ ਲਓ।
ਪੂਰੇ ਲਾਦਾ ਕੈਮਰਾ ਪੂਰਾ ਖਿੱਚਦਾ ਲਾ ਦੇ।
ਟਰਾਲੀ ਵਾਲੇ ਵੀਰਾਂ ਨੂੰ ਬੇਨਤੀ, ਗੱਡੀਆਂ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਤੁਹਾਨੂੰ ਜਗ੍ਹਾ ਮਿਲੀ ਉੱਥੇ ਖੜਾ ਲਓ।
ਉਹ ਜਾਮ ਲੱਗ ਗਿਆ, ਪਰੇ ਵੀ ਜਾਮ ਲੱਗ ਗਿਆ ਨਿਹੰਗਾਂ ਦਾ, ਇੱਕ ਦੂਜੇ ਨਾਲ ਲੜਦੇ ਹੋਏ।
ਬੱਸ ਆ ਗਈ ਆਹ ਦੇ ਹੋਲੇ ਮਹੱਲੇ ਵਾਲੇ।
ਸ਼੍ਰੋਮਣੀ ਅਕਾਲੀ ਦਲ ਬੁੱਢਾ ਅੰਨਿਓ ਬੱਸ ਆਈ ਆ।
ਕਿਹੜੇ ਦਲ ਦੀ ਆ ਬੱਸ ਇਹ?
ਪੰਜਵਾਂ ਤਖਤ ਆ ਬੁੱਢਾ ਸਾਡਾ ਦਲ।
ਬੁੱਢੇ ਦਲ ਦੀ ਆ ਜੀ।
ਇਕੱਠ ਹੀ ਬਾਹਲਾ ਹੈ। ਦੇਖ ਪੁਲਿਸ ਵਾਲੇ ਡੰਡੇ ਮਾਰਦੇ ਆ, ਦੇਖੋ ਇਕੱਠ ਇੰਨਾ। ਨਿਹੰਗ ਗੱਤਕਾ ਖੇਡਦਾ ਆ ਦੇ, ਆ ਦੇ ਗੱਤਕਾ ਗੱਤਕਾ ਨਿਹੰਗ ਲਿਆ ਵੀ।
ਬੜਾ ਕੈਮਰਾ
ਆ ਦੇਖੋ ਜੀ, ਬਲੌਗ ਬਣਾ ਵੱਡਾ।
ਬਲੌਗ ਹੀ ਚੱਲਦਾ ਹੁੰਦਾ, ਸਾਰੇ ਇਕੱਠੇ ਕਰਕੇ ਜੋੜ ਕੇ ਪਾਉਣੇ ਆ ਸਾਰੇ ਯਾਰ।
ਮੇਰੀ ਵੀ
ਆ ਖੜੇ ਆ ਦਵਿੰਦਰ ਹੁਣੀ ਇੱਧਰ,
ਸਤਿ ਸ਼੍ਰੀ ਅਕਾਲ ਜੀ। ਹੋਲੇ ਮਹੱਲੇ ਦੀਆਂ ਤੁਹਾਨੂੰ ਬਹੁਤ ਬਹੁਤ ਜੀ ਵਧਾਈਆਂ ਹੋਲੇ ਮਹੱਲੇ ਦੀਆਂ ਜੀ।
ਨਾਲ ਯਾਰੋ ਖੜਾ ਵਾ। ਸਾਰਿਆਂ ਨੂੰ, ਪੂਰੀ ਸੰਗਤ ਨੂੰ।
ਉਹ ਦੇਖ ਫਿਰਦੇ, ਉਹ ਦਿਖਾ
ਦੇਖੋ ਆਹ ਦੇ ਹਾਥੀ ਹਾਥੀ
ਆਨੰਦਪੁਰ ਦਾ ਜੀ ਆਹ ਦ੍ਰਿਸ਼ ਨਹੀਂ ਤੁਹਾਨੂੰ ਕਦੇ ਵੀ ਦੇਖਣ ਨੂੰ ਮਿਲਦਾ ਜੀ।
ਪਿੱਛੇ ਉਹ ਊਠ ਵੀ ਆ ਗਏ, ਉਹ ਵੀ ਦਿਖਾ।
ਊਠ ਆਉਣਗੇ ਗਾਂਹ ਆ ਜਾਣੇ ਆ। ਉਹ ਲਾਲ ਜਿਹਾ ਉੱਥੇ ਰਹਿਣ ਦਿਆ ਕਰ, ਫੇਰ ਨਹੀਂ
ਕੰਨਿਆ ਉਹ ਆਪਣੇ
ਨਹੀਂ ਤਾਂ ਦਿੰਦੇ ਨਹੀਂ ਹੁੰਦੀ ਅੱਗੇ ਵੀ ਅੱਧੀ ਬਣੀ ਨਹੀਂ ਆਪਣੀ।
ਮਾਤਾ ਪਿਤਾ ਦੇ ਨਾਲ ਗੁਰੂ ਕੇ ਲੰਗਰਾਂ 'ਚ ਬੇਅੰਤ ਮਾਇਆ ਅਰਦਾਸ ਕਰਾਉਂਦੀ ਹੈ। ਮਹਾਰਾਜ ਚੜ੍ਹਦੀ ਕਲਾ ਕਰੀ, ਹਰ ਮੈਦਾਨ ਫਤਿਹ ਬਖਸ਼ੀ, ਆਪ ਜੀ ਦੀ ਮਨੋਕਾਮਨਾ ਪੂਰੀ ਕਰੀ। ਮਾਤਾ ਦੀ
ਆਹ ਦਿਖਾ ਦੇ ਊਠ ਆ ਗਏ।
ਸੱਚੇ ਪਾਤਸ਼ਾਹ ਮੇਰਾ ਕਰੇ।
ਇਹ ਬੁੱਢਾ ਦਲ ਬੰਨੇ ਹੁੰਦੇ ਆ ਸਾਰੇ।
ਕਿਹੜੇ ਦਲ ਦੇ ਆ ਜੀ?
ਬੁੱਢਾ ਦਲ
ਅੱਛਾ,
ਸਾਰਾ ਬੁੱਢਾ ਦਲ
ਸਿੱਖਾਂ ਦੇ ਭਾਈ ਸਾਹਿਬ ਗੁਰੂ ਕੇ ਲੰਗਰਾਂ 'ਚ ਬੇਅੰਤ ਮਾਇਆ
ਨਿਹੰਗ ਸਵਾਨ।
ਪਾਉਂਗੇ ਵੀ ਉਹ ਫਿਰਦੀਆਂ
ਆਹ ਦਿਖਾ ਦੇ ਬਾਈ ਰੰਗ ਪੈਟ ਬਾਈ ਮਾੜਾ ਜਿਹਾ।
ਆਪ ਦੀ ਅਰਦਾਸ ਮਹਾਰਾਜ ਚੜ੍ਹਦੀ ਕਲਾ।
ਬਾਈ ਮਾੜਾ ਪਾਸੇ ਨੂੰ ਆਇਆ, ਕੱਪੜੇ ਲਵੇਟ ਦੇ ਵੀਰੇ।
ਬਾਈ ਸੱਟ ਨਾ ਦਿਓ ਨਿਹੰਗ ਜੋ।
ਬੁੱਢਾ ਦਲ ਨਿਹੰਗ ਪੰਥ ਜਾਂਦਾ ਆ।
ਨਿਹੰਗ ਫੌਜਾਂ ਖੜੀਆਂ ਨੇ ਬਹੁਤ ਸਾਰੀਆਂ।
ਉਹ ਤੀਰ ਤੀਰ
ਉਹ ਸਾਡੇ ਉਹਦੇ ਤੀਰ ਹਾਥੀ ਖੜੇ।
ਇੱਧਰ ਹੀ ਗਏ ਹਾਥੀ, ਉਹ ਦਿਖਾ ਦੇ ਜੋ ਤਾਂ ਆਪਾਂ। ਦੇਖੋ ਜਾਮ ਲੱਗਦਾ, ਉਹ ਨਗਾਰਾ ਸਾਹਿਬ ਵੱਜਦਾ ਹੋਇਆ, ਨਾਲ ਨਗਾਰਾ ਸਾਹਿਬ ਵੀ ਵਜਾਉਂਦੇ ਆ। ਨਿਹੰਗਾਂ ਦੇ ਤੂੰ ਹਥਿਆਰ ਸੰਦ ਦੇਖੋ, ਨਿਹੰਗਾਂ ਕੋਲੇ ਹਥਿਆਰ ਦੇਖੋ ਕਿਹੜੇ ਘੈਂਟ ਘੈਂਟ ਆ।
ਲੰਘੇ ਤੇ ਬਾਈ।
ਔਰ ਵੀਡੀਓ ਸਾਰੀ ਬਣਦੀ ਆ ਨਾਲ। ਕਵਾਲੇ ਹੁਣੀ ਗਏ ਵੇ ਆ ਲੈਣ। ਇੰਨੀ ਸੰਗਤ ਵਿੱਚ ਦੀ ਰੰਗੋ ਰੰਗ ਹੋਇਆ ਪਿਆ, ਰੰਗ ਲਾ ਦਿੰਦੇ ਆ ਸਾਰਿਆਂ ਉੱਤੇ, ਸੱਟਦੇ ਜਾਂਦੇ ਆ ਨਿਹੰਗ ਰੰਗ। ਆਹ ਦੇ ਗੱਤਕਾ ਖੇਡਦੇ ਜਾਂਦੇ ਆ ਵਿੱਚ।
ਹੋਰ ਆ ਗਏ ਨਿਹੰਗ ਸਿੰਘ ਜੀ।
ਹੁਣ ਆਓ ਵਿੱਚ, ਅੱਗੇ ਆਏ ਨਹੀਂ ਤੁਸੀਂ, ਇਹਨੇ ਵੀਡੀਓ ਨਹੀਂ ਬਣਾਈ ਸੀ,
ਕੌਣ?
ਵੀਡੀਓ ਬੰਦ ਕਰਤੀ ਸੀ।
ਇਹਨਾਂ ਨੇ ਬੰਦ ਕਰਤੀ ਜਿਹਨੇ ਵੀਡੀਓ ਆਉਣ ਬਣ ਲੱਗੇ।
ਸਤਿ ਸ਼੍ਰੀ ਅਕਾਲ ਜੀ, Holle mohalla ਦੀਆਂ ਸਾਰੀਆਂ ਸੰਗਤਾਂ ਨੂੰ ਜੀ ਤਹਿ ਦਿਲੋਂ ਵਧਾਈਆਂ ਜੀ।
ਅਸੀਂ ਯਾਰ Holle mohalla ਦੇ ਪਹੁੰਚੇ ਹਾਂ। ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਹੀ ਤੁਹਾਡਾ।
ਆਹ ਦੇਖੋ ਜੀ, ਡੈਪੀ ਹੋਣੀ ਟੁੱਟੇ ਹੋਏ ਆ ਜੀ।
ਓਏ ਖੜਨੇ ਖੜਨੇ ਇੱਥੇ।
ਲੈ ਖੜ ਲੈਣ ਦੇ ਭਰੋ ਜਵਾਕ ਨੂੰ 2 ਮਿੰਟ।
ਆਏ ਖੜ ਨਹੀਂ ਦਿੰਦੇ।
ਇਹ
ਆਇਆ ਪੁੱਤ, ਖੜ ਇੱਥੇ ਆ।
ਸਾਨੂੰ ਵੀ ਦਿਖਾ ਦੇ ਵਿੱਚ ਮਾੜਾ ਜਿਹਾ ਬਲੌਗ ਦੇ ਵਿੱਚ।
ਲਓ ਤੁਸੀਂ ਵੀ ਆ ਜਾਓ।
ਰਣਧੀਰ ਕੱਢਦੇ ਮੁੰਡੇ ਆ ਸਾਰੇ।
ਇਹ ਛੋਟੇ ਪੰਪਰੇ ਸੰਗਤ
ਹਾਂਜੀ, ਰਣਧੀਰ ਕੱਢ ਇੱਧਰ ਲਿਆ, ਇੱਧਰ ਲਿਆ, ਉੱਧਰ ਲਿਆ ਹੁਣ।
ਰਣਧੀਰ ਕੱਢਦੇ ਮੁੰਡੇ ਜੀ ਸਾਰੇ।
ਉਹਦੇ ਨਗਾਰਾ ਵੱਜਦਾ,
ਦੇਖੋ ਜੀ, ਕਿਰਪਾਨਾਂ, ਨੇਜੇ, ਤਲਵਾਰਾਂ, ਟੋਕੀਆਂ ਵਿੱਚ ਰਫਲਾਂ।
ਰਫਲਾ ਤੀਰ ਕਮਾਨ।
ਸਿੰਘ ਤਿਆਰ ਬਰ ਤਿਆਰ ਪਹੁੰਚੇ ਹੋਏ ਨੇ।
ਉਹਦੇ ਤੀਰ, ਉਹ ਦੂਜਾ ਤੀਰ ਦਿਖਾ।
ਸਿੰਘ ਤਿਆਰ ਬਰ ਤਿਆਰ ਪਹੁੰਚੇ ਹੋਏ ਨੇ ਜੀ।
ਗਾਂ ਦਿਖਾ ਕੇ ਲਿਆ।
ਆਹ ਦੇਖੋ ਜੀ, ਗੱਡੀ ਭਰ ਕੇ ਆਈ। ਰਫਲਾਂ ਰਫਲਾਂ, ਤਲਵਾਰਾਂ, ਬੁੱਢਾ ਦਲ ਬਾਈ।
ਕਿਹੜਾ ਜੱਥਾ?
ਦੇਖੋ ਇੱਧਰ ਜੀ,
ਪੰਥ ਬੁੱਢਾ ਦਲ ਜੇ ਆ ਰਿਹਾ, ਸਾਰੇ ਬੁੱਢਾ ਦਲ ਆ, ਬਹੁਤ ਵੱਡਾ ਬੁੱਢਾ ਦਲ ਆ, ਬਹੁਤ ਵੱਡਾ ਦਲ ਆ। ਦੇ ਮਗਰ ਖੰਡੇ ਨੇ, ਉਹ ਦੇ ਕਿਰਪਾਨਾਂ ਤਿੱਖੀਆਂ,
ਦੇਖੋ ਨੇਜੇ, ਪਿਸਤਲ, ਰਫਲਾਂ, ਤਲਵਾਰਾਂ।
ਨੇਜੇ ਲਸਕਾਉਂਦੇ ਹੋਏ। ਉਹ ਤੇ ਬਾਬਾ ਟਾਟਾ ਕਰਦਾ।
ਆਪਾਂ ਨੂੰ ਦੇਖ ਲਈ ਝਾਕਦਾ ਤਾਂ ਬਾਬਾ।
ਹਾਂ, ਰਫਲ ਆਈ ਐ ਨਾ ਛੱਡ ਦੇਣਾ, ਮੈਨੂੰ ਸਿੱਟੀ ਜਾਂਦੇ ਆ ਇਹ। ਸਾਰਾ ਬੁੱਢਾ ਦਲ ਆ ਇਹ,
ਪ੍ਰਸ਼ਾਸਨ ਨੇ ਪ੍ਰਬੰਧ ਦੇਖ ਲਓ ਕਿੱਦਾਂ ਦੇ ਕੀਤੇ, ਮਹੱਲੇ ਦੇ ਰਾਹ ਵਿੱਚ ਹੀ ਗੱਡੀਆਂ ਲਵਾਈਆਂ।
ਬਹੁਤ ਵੱਡਾ ਬੁੱਢਾ ਦਲ ਆ ਨਾ। ਉਹ ਤੱਕ ਪਹੁੰਚ ਗਿਆ।
ਪ੍ਰਸ਼ਾਸਨ ਨੂੰ ਬੇਨਤੀ ਹੈ ਮਹੱਲੇ ਨੂੰ ਰਾਹ ਬਣਾਓ।
ਹਾਂ, ਆਹੀ ਵੱਡਾ।
ਆਹ ਦੇਖੋ ਅਨੰਦਪੁਰ ਦੀ ਧਰਤੀ ਤੇ ਫਿਰੰਗੀ ਆ ਫੜ ਕੇ ਅਨੰਦਪੁਰ ਦੇ ਵਿੱਚ ਖਾਲਸੇ ਦੀਆਂ ਤਸਵੀਰਾਂ ਲੈ ਰਹੇ ਆ।
ਇੰਨੇ ਬੰਦੇ ਆ ਇੱਥੇ ਇਕੱਠੇ ਹੋਏ ਵੇ ਆ ਸਾਰੇ।
ਸੰਸਾਰ ਦੇ ਗੁਰੂ ਗੋਬਿੰਦ ਸਿੰਘ ਜੀ
ਦੇਗਾਂ ਤਾਂ ਸਕੀਆਂ ਆਉਣਗੀਆਂ ਅੱਜ ਬਾਬਿਆਂ ਦੀਆਂ।
ਹਾਂ, ਤਾਂ ਹੀ ਨਗਾਰੇ ਕਰਦੇ, ਐਂ ਕਰਦੇ
ਕਰ ਨਹੀਂ ਸਕਦੇ।
ਖੁਸ਼ ਖੁਸ਼ੀ ਜਾਂਦੇ ਆ ਹੁਣ ਝੂਮਦੇ। ਉੱਧਰ ਜਾ ਕੇ ਇਹਨਾਂ ਨੇ ਗੱਤਕਾ ਖੇਡਣਾ ਗਾਂਹ ਜਾ ਕੇ ਪਰੇ ਗਰਾਊਂਡ 'ਚ।
ਘੋੜੇ ਵਾਲੇ ਸਿਆਣੇ ਆ।
ਹਾਂ, ਦੇ ਨਹੀਂ ਆਪਣੇ ਤੋਂ ਹੀ ਵਿਚਰ ਜਾਣ।
ਇੰਨਾ ਕੱਟ
ਹਾਂ, ਗਿੱਜੇ ਵੇ ਆ ਇਹ, ਗਿੱਜੇ ਵੇ ਆ ਇਹ।
ਇਹਨਾਂ ਦੇ ਘੋੜੇ ਗਿੱਝੇ ਜਾਂਦੇ ਆ ਸਾਰੇ। ਦੇ ਬਾਬਾ ਮਸਤ ਹੋਇਆ ਵਾ। ਮਸਤ ਬਾਬਾ ਮਸਤੀ ਕਰਦਾ ਹੋਇਆ। ਦੇਖ ਨੌਜਵਾਨ ਨੂੰ, ਛੋਟੀ ਉਮਰ ਦੇ ਨੌਜਵਾਨ।
ਇਹ ਜੀ ਹੋਲੇ ਮਹੱਲੇ ਦੇ ਪਹੁੰਚੇ ਹੋਏ ਆ ਸਾਰੀ ਸੰਗਤ। ਨਿਹੰਗ ਸਿੰਘਾਂ ਦੀਆਂ ਫੌਜਾਂ ਲੰਘ ਰਹੀਆਂ, ਉਹਨਾਂ ਨੂੰ ਦੇਖ ਰਹੇ ਆ। ਨਾ ਰਸਤਾ ਛੱਡ ਦੋ।
ਲੰਘ ਜੋ, ਲੰਘ ਜੋ।
ਬਹੁਤ ਹੀ ਨਿਹੰਗ ਸਿੰਘ ਪਹੁੰਚੇ ਨੇ, ਬਹੁਤ ਹੀ ਫੌਜਾਂ ਪਹੁੰਚੀਆਂ ਨੇ।
ਬੁੱਢਾ ਦਲ ਆਏ ਤੱਕਰ ਰੰਗ ਵੀ ਪਾਉਂਦੇ ਆ ਨਾਲ ਦੀ ਨਾਲ ਹੈ।
ਹੋਲਾ ਮਨਾ ਰਹੇ ਨੇ।
ਮਸਤੀ ਜਾ।